ਖੜੇ ਆ ਜਿੱਥੇ ਪਹਿਲਗਾਮ ਦੇ ਵਿੱਚ ਨਿਹੱਥਿਆਂ ਨੂੰ, 25 ਜਣਿਆਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਉਹਨਾਂ ਨੂੰ ਅੱਜ ਕੈਂਡਲ ਮਾਰਚ ਨਾਲ ਸ਼ਰਧਾਂਜਲੀ ਦੇ ਰਹੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਸਮਾਜ ਸੇਵੀ ਲੋਕ ਨੇ, ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੈਂਡਲ ਮਾਰਚ ਕੱਢਿਆ ਗਿਆ, ਕੀ ਕਹਿਣਾ?
ਜੋ ਪਹਿਲਗਾਮ ਸ਼੍ਰੀਨਗਰ ਵਿੱਚ ਦੁਖਦ ਘਟਨਾ ਵਾਪਰੀ ਹੈ, ਉਹਦੇ ਪ੍ਰੋਟੈਸਟ ਵਜੋਂ ਇਹ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਹੈ ਤਾਂ ਕਿ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਸਕੇ। ਇਹ ਬੜੀ ਘਿਨਾਉਣੀ ਹਰਕਤ ਕੀਤੀ ਹੈ ਉਹਨਾਂ ਨੇ। ਇਹ ਅੱਤਵਾਦੀ ਜਿਹੜੇ ਆਏ ਆ, ਉਹ ਇਸਲਾਮੀ ਅੱਤਵਾਦੀ ਹੈ, ਜਿਨ੍ਹਾਂ ਨੇ ਪਾਕਿਸਤਾਨ ਚੋਂ ਟ੍ਰੇਨਿੰਗ ਲੈ ਕੇ ਆ ਕੇ ਸਾਡੇ ਜੋ ਟੂਰਿਸਟ ਹੈ, ਉਹਨਾਂ ਨੂੰ ਮਾਰਿਆ।
ਕੈਂਡਲ ਮਾਰਚ ਕੱਢਿਆ ਜਾ ਰਿਹਾ ਤੇ ਤਸਵੀਰਾਂ ਵੇਖ ਸਕਦੇ ਹੋ ਇਸ ਵਕਤ ਜਿਹੜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ?
ਜੋ ਕੁਝ ਦਿਨ ਪਹਿਲਾਂ ਜੋ ਪਹਿਲਗਾਮ ਦੇ ਵਿੱਚ ਆਤੰਕਵਾਦ ਦੇ ਵੱਲੋਂ ਨਿਰਦੋਸ਼ ਸੈਲਾਨੀਆਂ ਦੀ ਜੋ ਹੱਤਿਆ ਕੀਤੀ ਗਈ ਹੈ, ਜੋ ਕਿ ਘੁੰਮਣ ਗਏ ਸਨ। ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ, ਪਰ ਉਹਨਾਂ ਨੇ ਧਰਮ ਨੂੰ ਵੇਖ ਕੇ, ਜਾਤ ਨੂੰ ਵੇਖ ਕੇ ਉੱਥੇ ਉਹਨਾਂ ਨੇ ਗੋਲੀ ਚਲਾਈ। ਜੋ ਕਰਨਾਲ ਦੇ ਵਿੱਚ ਜੋ ਵਿਨੇ ਨਰਵਾਲ ਜੀ ਸਾਡੇ ਨੇਵੀ ਦੇ ਆਫੀਸਰ ਸਨ, ਜਿਨ੍ਹਾਂ ਦੇ ਕੁਝ ਦਿਨ ਪਹਿਲਾਂ ਹੀ ਵਿਆਹ ਹੋਇਆ ਸੀਗਾ ਔਰ 5-6 ਦਿਨ ਦੇ ਬਾਅਦ ਇਹ ਘੁੰਮਣ ਗਏ, ਉਹਨਾਂ ਨੂੰ ਗੋਲੀਆਂ ਦੇ ਘਾਟ ਉਤਾਰ ਦਿੱਤਾ ਗਿਆ। ਉਹਦੀ
ਤੇ ਸਾਡੇ ਨਾਲ ਰਿੰਕੂ ਦੇ ਦੇਵਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਹਿੰਦੁਸਤਾਨ ਵਾਸਤੇ ਬਹੁਤ ਮਾੜੀ ਗੱਲ ਹੈ ਕਿ ਜੋ ਸਾਡੇ ਇਹਨਾਂ ਨਿਰਦੋਸ਼ ਬੱਚਿਆਂ ਨੂੰ, ਸਾਡੇ ਨਿਰਦੋਸ਼ ਬੱਚਿਆਂ ਨੂੰ ਮਾਰਿਆ। ਇਹਦੇ ਵਿੱਚ ਅਸੀਂ ਪਾਕਿਸਤਾਨ
ਦਿਨੀ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਜਿਹਦੇ ਵਿੱਚ ਪਹਿਲਾਂ ਇਹ ਪੁੱਛਿਆ ਗਿਆ ਕਿ ਤੁਸੀਂ ਹਿੰਦੂਆਂ ਨੂੰ ਬਿਲੋਂਗ ਕਰਦੇ ਹੋ ਕਿ ਮੁਸਲਮਾਨ ਹੋ। ਜਦੋਂ ਕਿਸੇ ਨੇ ਕਿਹਾ ਹਿੰਦੂ ਹੋ, ਤਾਂ ਉਹਨਾਂ ਤੇ ਗੋਲੀਆਂ ਮਾਰੀਆਂ ਗਈਆਂ। ਇਸ ਨਾਲ ਸਾਰੇ ਹੀ ਹਿੰਦੂ ਭਾਈਚਾਰੇ ਦੇ ਵਿੱਚ, ਹਿੰਦੂ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ। ਉਸ ਰੋਸ ਨੂੰ ਪ੍ਰਦਰਸ਼ਨ ਕਰਦੇ ਹੋਏ ਅੱਜ ਜ਼ੀਰਾ ਸ਼ਹਿਰ ਦੇ ਵਿੱਚ ਇਸ ਲਈ ਕੈਂਡਲ ਮਾਰਚ ਕੱਢਿਆ ਗਿਆ। ਨਾਲ ਜਿਹੜੇ ਵੀ ਸ਼ਹੀਦ ਹੋਏ ਆ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਲਈ ਅੱਜ ਕੈਂਡਲ ਮਾਰਚ ਕੱਢਿਆ ਗਿਆ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਮੂੰਹ ਤੋੜਵਾਂ
ਜੋ ਘਿਨਾਉਣੀ ਅੱਤਵਾਦ ਵਾਰਦਾਤ ਹੋਈ ਆ ਜੰਮੂ ਕਸ਼ਮੀਰ ਦੇ ਵਿੱਚ, ਉਸ ਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ। ਔਰ ਜਿਹੜਾ ਦੇਸ਼ ਅੱਤਵਾਦ ਪੈਦਾ ਕਰਦਾ, ਮੇਰੀ ਮੋਦੀ ਸਾਹਿਬ ਨੂੰ ਬੇਨਤੀ ਹੈ, ਇਸ ਦੇਸ਼ ਦਾ ਨਾਸ ਕੀਤਾ ਜਾਣਾ ਚਾਹੀਦਾ। ਔਰ ਜਿਹੜੇ ਸਾਡੇ ਹਿੰਦੂ ਭਰਾਵਾਂ ਦੇ ਨਾਲ ਉੱਥੇ ਪੁੱਛ-ਪੁੱਛ ਕੇ ਉਹਨਾਂ ਦੇ ਕੱਪੜੇ ਲੁਹਾ ਕੇ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਹਿੰਦੂ ਹੋ, ਕੌਣ ਆ, ਉਹਨਾਂ ਦੀ ਅਸੀਂ ਬਹੁਤ ਨਿਖੇਧੀ ਕਰਦੇ ਹਾਂ ਜਿਹੜੇ ਇਹ ਕਾਰੇ ਕੀਤੇ ਆ। ਇਹ ਇੱਕ ਅੱਤਵਾਦੀ ਦੇਸ਼ ਜਿਹੜਾ ਇਹੋ ਹੀ ਕਰਵਾ ਸਕਦਾ ਔਰ ਉਹ ਪਾਕਿਸਤਾਨ ਆ। ਮੇਰੀ ਮੋਦੀ ਸਾਹਿਬ ਨੂੰ ਤੇ ਅਮਿਤ ਸ਼ਾਹ ਨੂੰ ਬੇਨਤੀ ਆ, ਇਸ ਦੇਸ਼ ਦਾ ਵਿਨਾਸ਼ ਕੀਤਾ ਜਾਵੇ, ਇਹ ਨਕਸ਼ੇ ਤੇ ਨਹੀਂ ਵਰਲਡ ਤੇ ਰਹਿਣਾ ਚਾਹੀਦਾ। ਧੰਨਵਾਦ।
ਅੱਤਵਾਦੀਆਂ ਨੇ ਬਹੁਤ ਹੀ ਬੁਰਾ ਕੀਤਾ ਹੈ। ਖਾਸ ਤੌਰ ਤੇ ਇੱਕ ਇੱਕ ਹਿੰਦੁਸਤਾਨੀ ਨੂੰ ਸਿਆਣ ਕੇ ਉਹਨਾਂ ਦੇ ਮੱਥੇ ਦੇ ਵਿੱਚ ਗੋਲੀ ਮਾਰੀ ਹੈ, ਜਿਨ੍ਹਾਂ ਦੇ ਹਾਲੀ ਵਿਆਹ ਵਾਲੇ ਚਾਅ ਨਹੀਂ ਸੀ ਪੂਰੇ ਹੋਏ। ਵਿਚਾਰੇ ਬੜੇ ਸ਼ੌਂਕ ਦੇ ਨਾਲ ਉੱਥੇ ਪਹੁੰਚੇ ਸੀਗੇ, ਪਰ ਉਹਨਾਂ ਦੇ ਸ਼ੌਂਕ ਮਿੱਟੀ ਦੇ ਵਿੱਚ ਮਿਲਾ ਦਿੱਤੇ ਗਏ ਨੇ। ਅਸੀਂ ਹੱਥ ਜੋੜ ਕੇ ਇਹਨਾਂ ਅੱਗੇ ਬੇਨਤੀ ਕਰਾਂਗੇ ਵੀ ਇਸ ਨੌਜਵਾਨ ਜਿੰਨੇ ਵੀ ਸਾਡੇ ਮਾਰੇ ਗਏ ਨੇ, ਇਹਨਾਂ ਦਾ ਗਿਣ ਗਿਣ ਕੇ ਪਾਕਿਸਤਾਨ ਤੋਂ ਬਦਲਾ ਲਿਆ ਦਿੱਤਾ ਜਾਵੇ, ਆਤੰਕਵਾਦ ਨੂੰ ਖਤਮ ਕੀਤਾ ਜਾਵੇ ਮੁੱਢ ਤੋਂ। ਅਸੀਂ
ਹਿੰਦੂ ਏਕਤਾ! ਹਿੰਦੂ ਏਕਤਾ!